ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਭੁੱਲਰ ਡੇਅਰੀ ਫਾਰਮ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਛੋਟਾ ਜਿਹਾ ਫਾਰਮ ਆ ਬਾਈ ਦਾ, ਦੇਖ ਸਕਦੇ ਹੋ ਬਹੁਤ ਪਸ਼ੂ ਕਿੰਨੇ ਕੁ ਰੱਖੇ ਹੋਏ ਆ ਜੀ। ਲਗਭਗ 8 ਤੋਂ 10 ਪਸ਼ੂ ਹੋਣਗੇ ਟੋਟਲ ਜੀ। ਇਹਨਾਂ 'ਚੋਂ ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਇਹ ਬਾਈ ਹੁਣਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਮੇਰਾ ਨਾਮ ਹੈਗਾ ਕਾਕਾ ਭੁੱਲਰ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9464848637 ਹੈ ਜੀ।
ਠੀਕ ਆ ਬਾਈ, ਕਿੰਨੇ ਨਗ ਆ ਦੁੱਧ ਵਾਲੇ ਆਪਣੇ ਕੋਲ ਜੀ?
ਆਪਣੇ ਕੋਲੇ ਬਾਈ 8 ਨਗ ਹੈ ਦੁੱਧ ਵਾਲੇ, ਵਿੱਚ ਕੁਛ ਵੱਛੀਆਂ, ਆਪਣਾ ਬਰੀਡ ਤੇ ਕੰਮ ਚੱਲਦਾ ਨਾਲ।
ਦੁੱਧ ਵਾਲੇ। ਬਰੀਡ ਤੇ, ਠੀਕ ਆ ਜੀ।
ਹਾਂਜੀ ਹਾਂ।
ਠੀਕ ਆ ਬਾਈ, ਜਿਹੜੀ ਆਪਾਂ ਗਾਂ ਸੇਲ ਕਰਨੀ, ਸੂਆ ਕਿੰਨਵਾਂ ਬਾਈ ਇਹ?
ਇਹ ਦੂਜੇ ਸੂਏ ਆ ਬਾਈ, ਆਪਣੇ ਘਰੇ ਸੂਈ ਆ ਦੂਜੇ ਸੂਏ।
ਸੂਈ ਵੀ ਆ। ਠੀਕ, ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਪਹਿਲੇ ਇਹਨੂੰ ਬਾਈ ਸੂਈ ਨੂੰ 15 ਕੁ ਦਿਨ ਹੋ ਗਏ ਬਾਈ, ਬੱਚੇ ਦਾ ਨਾੜੂਗਾ ਨਾਲ ਆਵੇ।
ਨਾਲ ਆ, ਚੈੱਕ ਕਰਾ ਦਿੰਦੇ ਆ।
ਆਵੇ ਵੇਖ ਸਕਦੇ ਆ, ਠੀਕ ਆ, ਬੱਚਾ ਇਹਦੇ ਮਗਰ ਵੱਛਾ, ਠੀਕ ਆ।
ਬੱਚਾ ਕੀ ਦਿੱਤਾ ਬਾਈ? ਬੱਚਾ ਜੀ। ਜਿਹੜਾ ਬਾਈ ਹੁਣ ਨੈਟ ਕੰਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
24 ਕਿਲੋ ਬਾਈ ਤੋਲ ਕੇ ਦਊਗਾ ਅਗਲਾ, ਭਾਵੇਂ ਦੋ ਡੰਗ ਚੋ ਲੇ, ਭਾਵੇਂ ਤਿੰਨ ਡੰਗ ਤੋਲ ਲਵੇ, ਭਾਵੇਂ ਚਾਰ ਡੰਗ ਚੋ ਲਵੇ ਬਾਈ।
ਚਾਹੇ ਚਾਰ ਚੋਲੇ। ਤੇ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਸੀ?
ਪਿਛਲੇ ਸੂਏ ਬਾਈ ਇਹਨੇ 28 ਤੋਂ 29 ਕਿਲੋ ਦੁੱਧ ਦਿੱਤਾ ਪਹਿਲਾਂ ਨੂੰ।
ਐਗਤੀ ਯਾਰ ਕਿੰਨੇ ਕੁ ਜਾਊ ਬਾਈ?
ਐਤਕੀ ਯਾਰ ਬਾਈ ਅਜੇ ਸੂਈ ਨੂੰ ਹੀ 10-12 ਦਿਨ ਹੋ ਗਏ, 24 ਕਿਲੋ ਤਾਂ ਹੋਣਾ ਹਾਂ, ਕਣ ਚੱਲਣਾ ਹਜੇ।
ਹਜੇ ਤਾਂ ਕਣਕ ਕੁਣ ਚੱਲਣਾ ਗਾ। ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਥੋੜੀ ਜਿਹੀ।
ਤੋਰ ਕੇ ਵਿਖਾ ਦਿੰਨੇ ਆ ਬਾਈ। ਨੰਬਰ 2 ਤੇ ਇੱਕ ਹੋਰ ਗੱਲ ਆ, ਇਹਦੀ ਪਹਿਲੇ ਸੂਏ ਦੀ ਵੱਛੀ ਆ, ਉਹ ਵੀ ਖੜੀ ਆ ਵਿੱਚ ਮੇਰੇ ਕੋਲੇ, ਠੀਕ ਆ।
ਚੈੱਕ ਕਰਾ ਦਿੰਨੇ ਆ ਜੀ। 3 ਨੰਬਰ ਤੇ ਪਹਿਲੇ ਸੂਏ ਦੀ ਵੱਛੀ ਆ ਜੀ, ਆਹ ਦੇਖ ਸਕਦੇ ਹੋ। ਨੱਥਾਂ ਬਾਈ ਨੇ ਸਾਰਿਆਂ ਦੇ ਮਾਰੀਆਂ, ਇਹ ਗੱਲ ਆਪਾਂ ਸਪੈਸ਼ਲ ਦੱਸ ਦਿੰਨੇ ਆ
ਨਹੀਂ ਬਾਈ ਹੈਂਡੀਕੈਪਟ ਕਰਕੇ
ਕਿਉਂਕਿ ਥੋੜਾ ਜਿਹਾ ਨਾ ਬਾਈ ਨੂੰ ਪ੍ਰੋਬਲਮ ਆ, ਫਿਰ ਪਸ਼ੂ ਲੈ ਕੇ ਭੱਜ ਪੈਂਦਾਗਾ, ਤਾਂ ਕਰਕੇ ਨਾ ਨੱਥ ਦੇ ਉਦਾਂ ਮਾਰਨ ਮੂਰਨ ਵਾਲੀ ਨਹੀਂ ਕੰਮ ਇਹ।
ਉਹ ਮੈਂ ਇੱਥੋਂ ਲੋਟ ਨਹੀਂ ਆਉਂਦੀਆਂ, ਮੈਂ ਤਾਂ ਮਾਰੀਆਂ ਫਿਰ।
ਸਹੀ ਗੱਲ ਆ ਜੀ, ਚਲੋ ਆਪਦੀ ਸੇਫਟੀ ਵਾਸਤੇ।
ਬੱਚੇ ਪੜਨ ਜਾ ਵੜਦੇ ਆ ਸਕੂਲ, ਆਪਦੀ ਸੇਫਟੀ ਵਾਸਤੇ ਮਾਰੀਆਂ।
ਠੀਕ ਆ, ਬੱਚੇ ਹਾਂਜੀ ਬਾਹਰ ਪੜ੍ਹਨ ਉੱਠ ਜਾਂਦੇ ਆ ਸ਼ਾਮ ਨੂੰ ਤਾਂ ਬੱਚੇ ਸਾਰਿਆਂ ਦੇ ਟੋਟਲ ਸਾਰਿਆਂ ਦੇ ਮਾਰੀਆਂ ਬਈ, ਜਿਹੜੇ ਜਿਹੜੀ ਗੱਭਣ ਹੋਈ ਜਾਂਦੀ ਨਾਲ ਦੀ ਨਾਲ ਨੱਥ ਮਾਰੀ ਜਾਂਦੇ ਆ।
ਉਧਰ ਵੇਖ ਲੈਣਾ, ਨੱਥਾਂ A to Z ਹੀ ਮਾਰੀਆਂ ਸਾਰੀਆਂ ਉਧਰ। ਹਾਂ, ਉਹ ਵੱਛੀ ਵਿਖਾ ਦੀ, ਆਰਡਰ ਉਡਰ ਵਿਖਾ ਦੀ।
ਠੀਕ ਆ, ਬਹੁਤ ਸੋਹਣੀ ਵੱਛੀ ਆ ਇਹਦੀ, ਪਿਛਲੇ ਸੂਏ ਦੀ ਐਗਤੀਆਰ ਵੱਛਾ ਦਿੱਤਾ ਜੀ ਇਹਨੇ। ਬਾਕੀ ਗੱਭਣ ਆ ਬਾਈ ਇਹ?
ਹਾਂ ਬਾਈ,
ਠੀਕ ਆ ਜੀ, ਇਹ ਤਾਂ ਨਾਟ ਫੋਰ ਸੇਲ ਆ, ਇਹਦੇ ਵਾਸਤੇ ਕੋਈ ਨਾ ਫੋਨ ਲਾਵੇ।
ਹਾਂ ਇਹ ਨਹੀਂ ਵੇਚਣੀ।
ਠੀਕ ਆ ਜੀ, ਤੇ ਜਿਹੜੀ ਬਾਈ ਹੁਣ ਤੁਸੀਂ ਚਵਾਈ ਫਿਰ ਮਸ਼ੀਨ ਤੇ ਕਰਦੇ ਆ ਕਿ ਹੱਥੀਂ?
ਹਾਂ ਬਾਈ, ਹੱਥੀਂ ਵੀ ਕਰਦੇ ਆ, ਮਸ਼ੀਨ ਤੇ ਵੀ ਚੋ ਲੈਂਦੇ ਆ, ਇਹੋ ਜਿਹੀ ਤਾਂ ਬਾਈ ਕੋਈ ਚੱਕਰ ਵਾਲੀ।
ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਕੋਈ ਚੋਈ ਜਾਵੇ। ਬਾਕੀ ਸੀਲ ਸਾਊ ਪੂਰੀ ਆ। ਇੱਕ ਬਾਈ ਉਹ ਜਿਹੜੀਆਂ ਮਾੜੀਆਂ ਜਾਂ ਬੂਬੀਆਂ ਜਾਂ ਵੈਸੇ ਹੀ ਆ ਜੀ, ਕੋਈ ਹੈ ਨਹੀਂ ਸੁਰਾਖ?
ਉਹ ਦੁੱਧ ਦੁੱਧ ਨਹੀਂ ਆਉਂਦਾ ਬਾਈ, ਅਸੀਂ ਲਾਈ ਨਹੀਂ, ਚਲਾਈ ਨਹੀਂ।
ਠੀਕ ਆ, ਬਾਕੀ ਇਹ ਮਸ਼ੀਨ ਤੇ ਲੱਗੀ ਵੀ ਆ, ਚਾਹੇ ਜੇ ਤੁਸੀਂ ਹੱਥ ਤੇ ਚੋਣੀ ਹੱਥ ਨਾਲ ਚੋ ਲਿਓ, ਮਸ਼ੀਨ ਤੇ ਚੋਣੀ ਮਸ਼ੀਨ ਤੇ ਨਾ ਚੋ ਲਿਓ। ਤੇ ਬਾਈ ਕ੍ਰੋਸ ਚ ਪੈਂਦੀ ਫੈਟ ਤਾਂ ਚੰਗੀ ਹੋਊਗੀ।
ਪੂਰੀ ਫੈਨ ਆਉਂਦੀ ਹੈ ਬਾਈ ਇਹਦੀ।
ਠੀਕ ਹੈ ਜੀ, ਕਿਉਂਕਿ ਕ੍ਰੋਸ ਚ ਦਾ ਨਗ ਆ ਜੀ।
ਹਾਂ, ਬਾਕੀ ਆਹ ਟਾਈਮ ਵੇਖ ਲਓ ਬਾਈ।
ਹਾਂਜੀ, 5:17 ਹੋ ਗਏ। ਸ਼ਾਮ ਨੂੰ ਕਿੰਨੇ ਵਜੇ ਚਵਾਈ ਕਰਦੇ ਬਾਈ?
ਸ਼ਾਮ ਨੂੰ ਬਾਈ 6, 6:30 ਵਜੇ ਚੋਣੇ ਆ, ਤੜਕੇ 7 ਵਜੇ ਚੋਣੇ ਆ।
ਤੜਕੇ 7 ਵਜੇ ਚੋਨੇ।
ਹਾਂ,
ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਬਾਈ ਕਹਿੰਦਾ ਮੇਰੇ ਘਰੇ 2 ਟਾਈਮ ਚੋ ਲਿਓ, 4 ਚੋ ਲਿਓ, 6 ਚੋ ਲਿਓ, 8 ਚੋ ਲਿਓ, 24 ਕਿੱਲੋ ਆਪਦਾ ਕੰਡਾ ਬਾਲਟੀ ਨਾਲ ਲੈ ਕੇ ਆਇਓ ਤੇ ਜੋਖ ਕੇ ਲੈ ਜਾਓ। ਬਹੁਤ ਸੋਹਣਾ ਠੋਸ ਅਡਰ ਆ ਜੀ। ਇਹਦਾ ਮੁੱਲ ਬਾਈ?
ਬਾਕੀ ਮੈਂ ਤੁਹਾਨੂੰ ਦੱਸਦਾ ਬਾਈ, ਰੱਖੀ ਤਾਂ ਮੈਂ ਤਾਂ ਸੀ ਵੀ ਇਹਨੇ ਪਹਿਲੇ ਸੂਏ 'ਚ ਵੱਛੀ ਦਿੱਤੀ ਵੀ ਐਤਕੀ ਵੀ ਵੱਛੀ ਦੇ ਦੂ, ਚੱਲ ਆਪਾਂ ਰੱਖ ਲਾਂਗੇ, ਵੱਛੀ ਤਿਆਰ ਕਰ ਲਾਂਗੇ ਨਾਲ।
ਠੀਕ ਆ ਜੀ। ਹਾਂਜੀ,
ਆਪਣਾ ਬਰੀਡ ਦਾ ਕੰਮ ਆ, ਉਧਰਲੇ ਪਾਸੇ ਵੱਛੀਆਂ ਖੜੀਆਂ ਮੇਰੇ ਨਾਲ, ਉਹ ਇਹ ਵੱਛਾ ਦੇਗੀ, ਮੈਂ ਕਿਹਾ ਚੱਲ ਫਿਰ ਆਪਾਂ ਇਹਨੂੰ ਕੱਢ ਦਿੰਨੇ ਆ।
ਠੀਕ ਆ ਬਾਈ। ਠੀਕ ਆ ਜੀ, ਠੀਕ ਆ, ਠੀਕ ਆ ਬਾਈ।
ਹਾਂ, ਤਾਂ ਕਰਕੇ
ਮੁੱਲ ਜੀ ਇਹਦਾ?
ਮੁੱਲ ਬਾਈ ਦੇਣ ਲੈਣ 70,000 ਰੁਪਈਆ, ਆਪਾਂ ਨਾ ਕੋਈ 75 ਕਰਦੇ ਆ, ਨਾ ਆਪਾਂ ਉਹਦੇ ਕਹਿਣਾ ਨੂੰ 80 ਕਰਨਾ, ਨਾ 60 ਦੀ ਦੇਣੀ ਆ, ਠੀਕ ਹੈ ਨਾ?
ਠੀਕ ਆ ਜੀ। ਨਾ 60 ਦੀ ਦੇਣੀ ਹੈ। ਠੀਕ ਆ, ਸਹੀ ਗੱਲ ਹੈ ਜੀ।
ਕਿਉਂਕਿ ਬੰਦਾ ਉਹੀ ਸੰਪਰਕ ਕਰੇ ਜਿਹੜਾ ਚਾਹਵਾਨ ਸੱਜਣ ਹੈ।
ਠੀਕ ਆ ਜੀ।
ਐਵੇਂ ਕਈ ਬੰਦੇ ਫਰੋਡ ਜੇ ਫੋਨ ਲਾ ਲੈਂਦੇ, ਬਾਈ ਅਸੀਂ ਤੈਨੂੰ ਲੋਕੇਸ਼ਨ ਭੇਜਦੇ, ਅਸੀਂ ਐ ਕਰਦੇ ਜੋ ਕਰਦੇ, ਉਹ ਜਿਹਾ ਬੰਦਾ ਸੰਪਰਕ ਵੀ ਨਾ ਕਰੇ ਬਾਈ, ਠੀਕ ਹੈ?
ਠੀਕ ਆ ਜੀ। ਠੀਕ ਆ ਜੀ।
ਹਾਂ, ਜਿਹੜਾ ਬੰਦਾ ਫੋਨ ਲਾ ਕੇ ਆਉਂਦਾ ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਉਹ ਜਿੰਨਾ ਖੁਸ਼ ਹੋ ਕੇ ਮਾਨ ਤਾਨ।
ਹਾਂ, ਜਿੰਨਾ ਖੁਸ਼ ਹੋ ਕੇ ਮਾਣ ਤਾਣ ਹੋਇਆ।
ਠੀਕ ਆ ਜੀ।
ਬਾਕੀ ਉਹ ਵੱਛੀਆਂ ਵੇਖ ਲਾ, ਆਪਣਾ ਬਰੀਡ ਤੇ ਕੰਮ ਹੈ, ਜਾਨਵਰ ਕੋਈ ਵੀ ਨਹੀਂ ਆਪਣੇ ਕੋਲ।
ਬਾਕੀ ਬਰੀਡ ਤੇ ਬਾਈ ਦਾ ਕੰਮ ਆ। ਵੱਛੀਆਂ ਗਾਈਆਂ ਬਾਈ ਕੋਲ ਸਾਰੀਆਂ ਹੀ ਚੰਗੀਆਂ ਹੈਗੀਆਂ। ਹੌਲੀ ਹੌਲੀ ਨਸਲ ਸੁਧਾਰ ਵੱਲ ਜ਼ਿਆਦਾ ਜ਼ੋਰ ਆ ਬਾਈ ਦਾ। ਗਿਣਤੀ ਤਾਂ ਘੱਟ ਆ ਪਰ ਨਸਲ ਸੁਧਾਰ ਤੇ ਜ਼ਿਆਦਾ ਜ਼ੋਰ ਆ। ਤੁਸੀਂ ਦੇਖ ਸਕਦੇ ਹੋ ਚੰਗੀਆਂ ਹੀ ਆ ਵੱਛੀਆਂ। ਇਹ ਕ੍ਰੋਸ ਅੰਗ ਸੀ ਪਹਿਲਾਂ ਦੀ ਲਈ ਵੀ, ਪਰ ਇਹ ਤਾਂ ਹੀ ਸੇਲ ਕਰ ਰਹੇ ਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ।
ਤੋਰ ਕੇ ਵਿਖਾ ਦੇ, ਤੋਰ ਕੇ ਵਿਖਾ ਦੇ।
ਧੰਨਵਾਦ ਜੀ।